ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ, ਅਸੀਂ ਵੀ ਠੀਕ ਠਾਕ ਆ। ਤੇ ਲਓ ਜੀ, ਸਵਾਗਤ ਹੈ ਮਾਰਨਿੰਗ ਦੇ ਵਿੱਚ। ਤੇ ਇੱਧਰ ਆਪਾਂ ਬਣਾਉਣ ਲੱਗੇ ਹਾਂ ਅੱਜ ਆਲੂ ਬੜੀਆਂ ਦੀ ਸਬਜ਼ੀ ਸਵੇਰੇ ਸਵੇਰੇ, ਦੁਪਹਿਰ ਵਾਸਤੇ ਵੀ। ਇੱਧਰ ਆਪਾਂ ਬੜੀਆਂ ਭਿਉਂ ਕੇ ਰੱਖੀਆਂ, ਇੱਧਰ ਆਪਾਂ ਆਲੂ ਬੋਇਲ ਕਰ ਲਏ ਨੇ, ਇੱਧਰ ਆਪਾਂ ਤੜਕਾ ਹੋ ਰਿਹਾ ਰੈਡੀ ਤੇ ਬਣਾਉਂਦੇ ਹਾਂ ਆਪਾਂ ਸਬਜ਼ੀ। ਬਣੇ ਰਹੋ ਵਲੌਗ 'ਚ। ਤੇ ਲਓ ਜੀ, ਇੱਧਰ ਆ ਗਈ ਆਪਣੀ ਮਾਰਨਿੰਗ ਦੀ ਕਾਫੀ ਘੈਂਟ ਜੀ। ਮੈਂ ਥੋੜ੍ਹੀ ਜਿਹੀ ਸਟਰੋਂਗ ਬਣਾਈ, ਮੈਂ ਕਿਹਾ ਕੰਮ ਅੱਜ ਬਹੁਤ ਨੇ ਤੇ ਆਪਾਂ ਨੇ ਕਰਨੇ ਨੇ ਕੰਮ, ਤੇ ਕਾਫੀ ਪੀ ਕੇ ਫਿਰ ਆਪਾਂ ਕੰਮ ਕਰਦੇ ਹਾਂ ਸ਼ੁਰੂ। ਤੇ ਤੁਸੀਂ ਬਣੇ ਰਹੋ ਵਲੌਗ 'ਚ, ਤੇ ਓਨਾ ਚਿਰ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਜਿਹੜੇ ਨਵੇਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮੈਂ ਮਿੱਠਾ ਐਂ ਪਾ ਲਈ, ਕਾਫੀ ਵੀ ਐਂ ਬਾਹਲੀ ਮੈਂ ਉਹ ਨਹੀਂ ਬਣਾਈ ਹੈਗੀ, ਕੈਪੂਚੀਨੋ ਨਹੀਂ ਬਣਾਈ, ਸਿੰਪਲ ਬਣਾਈ ਹੈ, ਬਹੁਤ ਟੇਸਟੀ ਬਣਦੀ ਹੈ ਵੀ। ਦੋ ਵਜੇ ਦਾ। ਇਧਰ ਦੇਖੋ, ਸਾਡਾ ਦਮਨ ਅੱਜ ਘਰ ਸੀ, ਛੁੱਟੀ ਸੀ ਦਮਨ ਨੂੰ ਅੱਜ। ਉਹਨੂੰ ਮੈਂ ਕੰਮ ਲਾਇਆ, ਮੈਂ ਦਮਨ ਨੂੰ ਕਿਹਾ ਮੇਰੇ ਦੁਪੱਟਾ ਪ੍ਰੈਸ ਕਰ, ਤੇ ਮੈਂ ਤੇ ਦਮਨ ਚੱਲੀਆਂ ਵਾਂ ਬਾਜ਼ਾਰ। ਅੱਜ ਦਮਨ ਨੂੰ ਪਤਾ ਨਹੀਂ ਕੀ ਕੀ ਦਵਾ ਕੇ ਲਿਆਉਣਾ।
ਕੁਛ ਨਹੀਂ ਦਵਾ ਕੇ ਲਿਆਉਣਾ, ਮੈਨੂੰ ਪਤਾ ਤੁਹਾਡਾ।
ਕੁਛ ਨਹੀਂ ਦਵਾ ਕੇ ਲਿਆਉਣਾ, ਚਲੋ ਠੀਕ ਹੈ, ਬਣੇ ਰਹੋ ਵਲੌਗ 'ਚ। ਜੇ ਦਮੂ ਕੋ ਵਲੌਗ ਬਣਾਵਾਂਗੀ, ਕੀ ਦਵਾਨੀ ਅੱਜ ਦਮੂ ਨੂੰ। ਚੀਜ਼ੀ ਤਾਂ ਪੱਕਾ ਦਵਾਉਂਗੀ, ਜਿਵੇਂ ਰਾਤ ਕੱਲ ਵਾਲੇ ਵਲੌਗ 'ਚ ਦੇਖਿਆ ਗੋਲ ਗੱਪੇ ਖਾਦੇ ਹਨ ਨਾ ਤੂੰ ਮੰਗੇ ਸੀ ਨਾ, ਮੈਂ ਆਪਣੇ ਪੁੱਤ ਨੂੰ ਲਿਆ ਕੇ ਦਿੱਤੇ ਕਿ ਨਹੀਂ ਦਿੱਤੇ ਹਨਾ?
ਹੂੰ। ਹੂੰ।
ਇਹ ਮੇਰਾ ਸ਼ੇਰ ਪੁੱਤ ਹੈ, ਸ਼ੇਰ, ਗਿੱਦੜ ਨਹੀਂ ਹੈਗਾ। ਹਾਂ, ਪ੍ਰੈਸ ਕਿੰਨੇ ਸੋਹਣੇ ਕਰ ਰਿਹਾ, ਕੰਨੀਆਂ ਕਰ ਦੋ। ਹਾਂ, ਆਹ ਦੁਪੱਟੇ ਨੂੰ ਵੱਟ ਬਹੁਤ ਪੈ ਜਾਂਦੇ, ਲੱਗਦਾ ਤੇ ਬਹੁਤ ਸੋਹਣਾ, ਪਰ ਇਹਨੂੰ ਬਸ ਇੱਕ ਵਾਰੀ ਲੈ ਕੇ ਦੂਜੀ ਵਾਰ ਨਹੀਂ ਲਿਆ ਜਾਂਦਾ, ਫਿਰ ਇਹਨੂੰ ਵਾਸ਼ ਕਰਕੇ ਫਿਰ ਪ੍ਰੈਸ ਕਰਨਾ ਪੈਂਦਾ। ਹਾਂ, ਦੇਖ ਲਓ ਮੇਰੇ ਪੁੱਤ ਕੱਪੜੇ ਪ੍ਰੈਸ ਕਰਨ ਡਿਆ ਜੀ, ਘੈਂਟ ਘੈਂਟ ਜੀ। Very good, very good, very good. ਤੇ ਆਪਾਂ ਹੁਣੀ ਨਾ ਹਜੇ ਵੀਡੀਓ ਸ਼ੂਟ ਕਰਕੇ ਹਟੇ ਹਾਂ, ਦੇਖ ਲਓ ਕੀ ਗਾਹ ਪਿਆ। ਤੇ ਆਪਣੇ ਕੋਲ ਨਿਊ ਸਟਾਕ ਆਇਆ ਸੀ ਤੇ ਉਹਦੇ ਚ ਕੁਝ ਸੂਟ ਬੁੱਕ ਹੋਏ ਨੇ ਤੇ ਕੁਝ ਦਾ ਹਜੇ ਚੱਲ ਰਿਹਾ। ਤੇ ਆਪਾਂ ਹੁਣ ਚੱਲੀਆਂ ਵਾਂ ਬਾਜ਼ਾਰ। ਦਮਨ, ਬਸ ਬਸ, ਹੋ ਗਈ ਪੁੱਤ, ਹੋ ਗਈ, ਹੋ ਗਈ ਪੁੱਤਰੀ, ਬਸ
ਥੋੜਾ ਰਹਿ ਗਿਆ।
ਰਹਿੰਦੀ ਹਜੇ। ਚਲੋ, thank you. ਲਓ ਜੀ, ਦਮਨ ਨੇ ਮੇਰੇ ਦੁਪੱਟਾ ਪ੍ਰੈਸ ਕਰਤਾ ਤੇ ਆਪਾਂ ਹੁਣ ਚੱਲੇ ਆਂ ਬਾਜ਼ਾਰ। ਆ ਪਰਸ ਚੱਕ ਲਓ ਪੁੱਤ, ਪਰਸ ਦੇ ਵਿੱਚ ਪਰਚੀ ਦੇਖ ਲੈ, ਮੈਂ ਦਵਾਈ ਵੀ ਲਿਆਉਣੀ ਹੈ। ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਸਾਡੇ ਵਲੌਗ ਦੇ ਵਿੱਚ। ਤੇ ਅੱਜ ਦੇਖੋ ਜੀ, ਮੈਂ ਕੋਈ ਮੇਰਾ ਸਲਾਹ ਨਹੀਂ ਸੀ, ਮੇਰੀ ਕੋਈ ਸਲਾਹ ਨਹੀਂ ਸੀ ਵਲੌਗ ਬਣਾਉਣ ਦੀ। ਤੇ ਇੱਧਰ ਆਪਾਂ ਨੇ ਨੂਡਲਸ ਬੋਇਲ ਕਰਕੇ ਰੱਖ ਲਏ ਨੇ ਤੇ ਅੱਜ ਬਣਾਉਣ ਲੱਗੇ ਆਪਾਂ ਨੂਡਲਸ। ਇਹ ਆਪਾਂ ਲੈ ਕੇ ਆਏ ਸੀ ਨੂਡਲਸ ਉਸ ਦਿਨ ਰਾਸ਼ਨ 'ਚ। ਤੇ ਓਹੋ, ਤੇ ਇੱਧਰ ਆਪਾਂ ਸ਼ਿਮਲਾ ਮਿਰਚਾਂ ਕੱਟੀਆਂ ਤੇ ਪਿਆਜ਼। ਬਹੁਤ ਆਪਾਂ ਐਕਸਪਰਟ ਨਹੀਂ ਹੈਗੇ ਨੂਡਲਸ ਬਣਾਉਣ 'ਚ, ਬਸ ਬਣਾਉਣ ਲੱਗੇ ਹਾਂ। ਟਾਈਮ ਦੁਪਹਿਰ ਦਾ, ਦੁਪਹਿਰ ਦੀ ਰੋਟੀ ਨਹੀਂ ਖਾਣੀ ਅੱਜ, ਤੇ ਅੱਜ ਆਪਾਂ ਨੂਡਲ ਹੀ ਖਾਣੇ ਨੇ। ਤੇ ਮੈਂ ਕੋਈ ਰੈਸਪੀ ਨਹੀਂ ਦੇ ਰਹੀ, ਜਦੋਂ ਬਣ ਗਏ ਤੁਹਾਨੂੰ ਮੈਂ ਵੀਡੀਓ 'ਚ ਦਿਖਾ ਦਾਂਗੀ, ਠੀਕ ਹੈ। ਹਾਂ, ਜਿਹੜਾ ਸਮਾਨ ਇਕੱਠਾ ਕਰ ਲਿਆ ਆਪਾਂ, ਲੈ ਲਈ ਸੋਇਆ ਸੌਸ ਤੇ ਆਪਾਂ ਨੇ ਵਿੱਚ ਪਾਸਤਾ ਸੌਸ ਵੀ ਪਾ ਦੇਣੀ, ਤੇ ਇੱਧਰ ਆਪਾਂ ਕੈਚਅਪ ਲੈ ਲਿਆ, ਤੇ ਇੱਧਰ ਆਪਾਂ ਨੂੰ ਪੀਜ਼ੇ ਦੇ ਨਾਲ ਆਹ ਚਿਲੀ ਫਲੇਕਸ ਮਿਲੇ ਸੀ, ਇਹ ਵੀ ਪਾ ਦੇਣੇ ਆਪਾਂ ਨੇ। ਤੇ ਇੱਧਰ ਆਪਣੀ ਕੜਾਹੀ 'ਚ ਤੇਲ ਗਰਮ ਹੈ ਤੇ ਸਭ ਤੋਂ ਪਹਿਲਾਂ ਜਾਣਗੇ ਪਿਆਜ਼ ਤੇ ਸ਼ਿਮਲਾ ਮਿਰਚਾਂ। ਆਹ ਪਿਆਜ਼ ਖਰਾਬ ਨੇ, ਕੱਢ ਦਿੰਦੇ ਹਾਂ।
ਕਿਉਂਕਿ ਮੈਂ ਰੈਸਪੀ ਤਾਂ ਨਹੀਂ ਦੇ ਰਹੀ ਕਿ ਮੈਨੂੰ ਆਉਂਦੇ ਨਹੀਂ ਹੈਗੇ ਬਣਾਉਣੇ, ਤੁਸੀਂ ਕਿਤੇ ਕਹੋ ਕਿ ਕੀ ਬਣਾਤਾ ਹਨਾ। ਲਓ ਜੀ, ਕੜਾਹੀ 'ਚ ਪਾਤੇ ਆਪਣਾ ਪਿਆਜ਼ ਤੇ ਵਿੱਚ ਸ਼ਿਮਲਾ ਮਿਰਚਾਂ। ਬਸ ਬਹੁਤ ਜ਼ਿਆਦਾ ਨਹੀਂ ਆਪਾਂ ਨੇ ਇਹਨਾਂ ਨੂੰ ਫਰਾਈ ਕਰਨਾ, ਮਤਲਬ ਜ਼ਿਆਦਾ ਨਹੀਂ ਭੁੰਨਣਾ, ਨੋਰਮਲ ਜਿਹਾ ਰੱਖਣਾ, ਅੱਧ ਕੱਚੇ ਜਿਹੇ ਰੱਖਣੇ ਨੇ। ਬਾਕੀ ਦੱਸ ਦਿਓ ਭਾਈ ਜੇ ਕੋਈ ਗਲਤੀ ਹੋਈ ਤਾਂ, ਕਿਤੇ ਕਹੋ ਕਿ ਐ ਨਹੀਂ ਐ ਬਣਾਉਣੇ ਹਨ। ਸਾਡੇ ਪੱਖੇ ਦੀ ਬੜੀ ਆਵਾਜ਼ ਆਉਂਦੀ ਹੈ। ਤੇ ਨੂਡਲ ਨੂੰ ਮੈਂ ਤੇਲ ਪਾ ਕੇ ਉਬਾਲਿਆ ਸੀ ਤੇ ਕੱਲੇ ਕੱਲੇ ਜਿਹੇ ਬਣੇ ਨੇ ਇਹ, ਨਾਲ ਚਿਪਕ ਵੀ ਗਏ ਥੋੜ੍ਹੇ ਥੋੜ੍ਹੇ ਜਿਹੇ, ਪਰ ਵਿੱਚ ਪੈ ਕੇ ਹੋ ਜਾਣਗੇ ਸਹੀ। ਘੈਂਟ ਆ। ਚਲੋ ਜੀ, ਪਿਆਜ਼ ਆਪਣੇ ਹਲਕੇ ਬਰਾਊਨ ਹੋ ਗਏ ਨੇ, ਆਪਾਂ ਥੋੜ੍ਹਾ ਜਿਹਾ ਵਿੱਚ ਨਮਕ ਪਾ ਦਿੱਤਾ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਨਿਊਡਲ। ਹੁਣ ਪਾਉਂਦੇ ਹਾਂ ਆਪਾਂ ਇਹਦੇ ਵਿੱਚ ਸੋਇਆ ਸੌਸ, ਬਹੁਤ ਗਾੜੀ ਇਹ, ਜ਼ਿਆਦਾ ਪਾਈਏ ਤਾਂ ਗਲੇ ਨੂੰ ਚੜ੍ਹ ਜਾਂਦੀ, ਜ਼ਿਆਦਾ ਨਹੀਂ ਪਾਉਣੀ ਆਪਾਂ, ਨੋਰਮਲ ਹੀ ਪਾਉਣੀ। ਲਓ ਜੀ,
ਅੱਜ ਤਾਂ ਫਿਰ ਉਹ ਬਰਗਰ ਵਾਲੀ ਰੇਹੜੀ ਖੋਲ ਲਈ ਅੱਜ ਹੈ, ਉਹ ਜਿਹੜੇ ਚਾਊਮੀਨ ਬਣਾਉਂਦੇ ਨੇ ਉੱਥੇ।
ਅੱਜ ਤਾਂ ਆ ਮੈਂ ਹੋਰ ਅੱਜ ਚਾਊਮੀਨ ਚਾਊਮੀਨ ਹੋ ਜਾਣੇ ਅੱਜ, ਪਤਾ ਨਹੀਂ ਕਿਵੇਂ ਦੇ ਬਣਨਾ।
ਬਸ ਬਸ ਇੰਨਾ ਸੌਸ ਨਹੀਂ ਪਾਉਣੀ, ਬਸ ਹਲਕੀ ਜੀ।
ਨਹੀਂ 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 ਨਹੀਂ, ਕਾਫੀ ਨੇ ਨਾ, ਵਿੱਚ ਪਾਸਤਾ ਸੌਸ ਵੀ ਪਾ ਦੇਣ ਲੱਗੀ ਆ ਮੈਂ।
ਪਾਸਤਾ ਸੌਸ ਵੀ, ਇੱਕ ਪਾਸਤਾ ਦਾ ਫਲੇਵਰ ਵੀ ਆਊਗਾ ਹੈ।
ਹੂੰ ਕੋਈ ਚੱਕਰ ਹੀ ਨਹੀਂ ਹੈਗਾ, ਇਹ ਆਪਣੇ ਪੰਜਾਬੀਆਂ ਦੇ ਨੂਡਲਸ ਨੇ, ਇਹ ਨੇਪਾਲੀਆਂ ਦੇ ਨੂਡਲਸ ਨਹੀਂ ਹੈਗੇ, ਪੰਜਾਬੀਆਂ ਦੇ ਨੂਡਲ ਨੇ। ਠੀਕ ਹੈ, ਇਹ ਆਪਣੇ ਹੁਣ ਜਾਣੇ ਵਿੱਚ ਚਿਲੀ ਫਲੇਕਸ। ਮੈਂ ਲਾਲ ਮਿਰਚ ਤਾਂ ਨਹੀਂ ਪਾਈ, ਮੈਂ ਕਿਹਾ ਥੋੜੇ ਮੋਟੇ ਮੋਟੇ ਨੇ ਹਨਾ। ਉੱਪਰ ਤੱਕ ਚੱਕਿਆ ਨੀ। ਲਓ ਜੀ, ਆ ਗਿਆ ਕਲਰ, ਨਹੀਂ ਆਇਆ ਤਾਂ ਦੱਸ ਦਿਓ। ਬਸ ਆਪਾਂ ਮਿਕਸ ਕਰ ਲਈਏ ਇਹਨੂੰ। ਹਨਾ ਮੂੰਹ ਤੇ ਕੱਲੇ ਕੱਲੇ ਬਣਨਗੇ।
ਕੱਲੇ ਕੱਲੇ ਬਣ ਰਹੇ ਨੇ।
ਮੈਂ ਤੇਲ ਪਾ ਕੇ ਉਬਾਲਿਆ ਸੀ ਨਾ। ਤੇ ਮੇਰੀ ਗੱਲ ਸੁਣੋ, ਲੂਣ ਪਾਣਾ ਸੀ ਨਾ ਵਿੱਚ?
ਹਾਂ
ਪਾਤਾ ਮੈਂ ਕਿਹਾ ਕਿ ਲੂਣ ਨਹੀਂ ਪਾਣਾ ਕਿਉਂਕਿ ਮੈਨੂੰ ਨੀ- ਉਹ ਐ ਦੋ ਨਾ ਕਰਦੇ ਹੁੰਦੇ ਯਾਰ, ਉਹ ਆਹ ਲੈਨੇ ਆਪਾਂ ਹਨਾ
ਹਾਂ,
ਐਵੇਂ।
ਐ ਵੀ ਜਿਹੜੇ ਤੂੰ ਵੱਧ ਪਾਤੇ ਆਪਣਾ ਕੀ ਕਹਿੰਦੇ ਨੇ ਆ ਸੌਸ ਜਾਂ ਲੋੜ ਨਹੀਂ ਪੈਣੀ,
ਹਾਂ ਹਾਂ, ਬਸ ਮਤਲਬ ਜਿਵੇਂ ਆਪਾਂ ਉੱਤੇ ਨਹੀਂ ਪਾਵਾਂਗੇ, ਹੂੰ ਐਂ ਹੀ ਪਾ ਲਾਂਗੇ।
ਉੱਤੇ ਨਹੀਂ ਪਾਵਾਂਗੇ, ਬਸ ਐਂ ਸਿੱਧਾ ਹੀ ਰੈਡੀ ਟੂ ਸਰਵ ਹੋਊਗਾ ਹੈ।
ਹੂੰ ਤੇ ਦਮਨ ਸਾਡਾ ਆਊਗਾ ਤਿੰਨ ਵਜੇ ਤੇ ਟਾਈਮ ਹਜੇ ਦੋ ਵਜੇ ਦਾ ਹੋਇਆ, ਆਪਾਂ ਇਹਨੂੰ ਗਰਮ ਕਰ ਦਾਂਗੇ ਦਮਨ ਨੂੰ ਦੇ ਆਏਗਾ।
ਆਪਾਂ ਯਾਰ ਉਹ ਚਾਊਮੀਨ ਦਾ ਕੰਮ ਹੀ ਨਾ ਖੋਲ ਲਈਏ।
ਆਹੋ,
ਆਹੋ ਆਹੋ,
ਸਾਡੇ ਕੋਲ ਕਿੰਨੇ ਖਾਣੇ ਨੇ, ਰੋਟੀਆਂ ਤਾਂ ਪਕਾਉਣ ਲੱਗਿਆ ਮੌਤ ਪੈ ਜਾਂਦੀ ਗਰਮੀ 'ਚ, ਨੂਡਲਸ ਬਣਾਵਾਂਗੇ।
ਜੋ
ਅਗਲੇ ਨੇ ਆ ਕੇ ਠਾ ਠਾ ਆਰਡਰ ਦੇਣੇ, ਲਿਆਓ ਇੰਨੀਆਂ ਪਲੇਟਾਂ ਇੰਨੀਆਂ ਪਲੇਟਾਂ, ਭੱਜਿਆ ਨਹੀਂ
ਜੋ ਚਾਲੀ ਪੰਜਾਹ ਰੁਪਏ ਦੀ ਪਲੇਟ ਦੇਣੀ, ਆਪ ਹੀ ਭੱਜਿਆ ਆਊਗਾ।
ਉਹ ਤੇ ਗਰਮੀ ਨਾਲ ਧੂੰਆਂ ਵੀ ਨਿਕਲ ਜਾਣਾ।
ਭੱਜ ਭੱਜ ਕੰਮ ਕਰਾਂਗੇ।
ਹੂੰ ਚਲੋ ਜੀ, ਨੂਡਲ ਬਣ ਗਏ ਆਪਣੇ।
ਥੋੜੇ ਮੈਂ ਕਰਨੀ ਆ ਮਿਕਸ, ਤੁਸੀਂ ਕੈਮਰਾ ਬੰਦ ਕਰੋ, ਮੈਨੂੰ ਐ ਕਿ ਹਾਂ ਹੋ ਗਏ ਆਪਣੇ ਜੀ ਪੰਜਾਬੀਆਂ ਦੇ ਨੂਡਲਸ ਰੈਡੀ। ਕੋਈ ਗੱਲ ਨਹੀਂ, ਆਪਾਂ ਨੂੰ ਵਧੀਆ ਟੇਸਟੀ ਬਹੁਤ ਬਣੇ ਨੇ, ਬੇਸ਼ੱਕ ਥੋੜੇ ਜਿਹੇ ਚਿਪਕੂ ਲੱਗ ਰਹੇ ਨੇ ਥੋੜੇ ਜਿਹੇ, ਹਨਾ।
ਥੋੜੇ ਚਿਪਕੂ ਨੇ, ਜ਼ਿਆਦਾ ਨਹੀਂ ਹੈਗੇ।
ਹੂੰ, ਚਲੋ ਕੋਈ ਗੱਲ ਨਹੀਂ,
ਦੇਖੀ ਹੁਣ ਜ਼ਿਆਦਾ ਮੈਂ ਕੱਟੀ ਜਾਵਾਂ, ਚੌਲ ਬਣਾ ਕੇ ਰੱਖ ਦੂੰਗੇ ਇੱਥੇ।
ਆਪਾਂ ਨੂੰ ਤਾਂ ਕੋਈ ਨਹੀਂ, ਮੇਰਾ ਹੱਥਾਂ ਨਾਲ ਖਾ ਲਾਂਗੇ ਗੋਲੇ ਵੱਟ ਵੱਟ ਕੇ। ਆਪਾਂ ਨੂੰ ਤਾਂ ਰੋਟੀਆਂ ਬਣਾਉਣੀਆਂ ਆਉਂਦੀਆਂ, ਰੋਟੀਆਂ, ਸਬਜ਼ੀਆਂ, ਸਾਗ, ਮੱਕੀ ਦੀ ਰੋਟੀ, ਇਹੋ ਜਿਹਾ ਕੁਝ ਬਣਾ ਲਓ, ਆਹ ਕੁਝ ਨਹੀਂ ਆਉਂਦਾ ਹੈਗਾ। ਇਹਨਾਂ ਦੇ ਨਾਲ ਕਿਤੇ ਢਿੱਡ ਭਰਦੇ ਨੇ ਕਿ ਨਹੀਂ?
ਨਹੀਂ ਨਹੀਂ, ਇਹਨਾਂ ਦਾ ਵੀ ਢਿੱਡ ਭਰਦੇ ਨੇ ਅੱਜ ਕੱਲ੍ਹ ਜਵਾਕਾਂ ਦੇ।
ਨਹੀਂ ਨਹੀਂ, ਇਹ ਤਾਂ ਸ਼ੌਂਕ ਹੈ, ਬਾਕੀ ਫਿਰ ਢਿੱਡ ਢੁੱਡ ਖਰਾਬ ਵੀ ਹੋ ਜਾਂਦੇ ਹੁੰਦੇ, ਮੈਦਾ ਤਾਂ ਹੈਗਾ ਨੀ। ਗਰਮੀ ਨੇ ਬਸ ਕਰਾ ਰੱਖੀ। ਲਓ ਮੈਂ ਤੁਹਾਨੂੰ ਪਾ ਕੇ ਦੇਵਾਂ, ਨੁਕਸ ਨਹੀਂ ਕੱਢਣਾ, ਮੈਂ ਪਹਿਲਾਂ ਦੱਸਦਾ,
ਤੁਸੀਂ ਖਵਾਓ ਤਾਂ ਸਹੀ।
ਨੁਕਸ ਬਿਲਕੁਲ ਨਹੀਂ ਕੱਢਣਾ। ਇੱਧਰ ਰਾਤ ਵਾਸਤੇ ਅਸੀਂ ਕੱਟ ਕੇ ਛਿੱਲ ਕੇ ਰੱਖੀ ਅਰਬੀ, ਰਾਤ ਨੂੰ ਬਣਾਵਾਂਗੇ ਅਰਬੀ। ਉਹਨਾਂ ਦੇ ਅਵਤਾਰ ਖਾਣਗੇ ਤੇ ਫਿਰ ਦੱਸਣਗੇ ਕਿਵੇਂ ਦੇ ਬਣੇ ਨੇ। ਚਲੋ ਜੀ, ਸਾਡੇ ਨੂਡਲਸ ਹੋ ਗਏ ਰੈਡੀ, ਬੜੇ ਸੋਹਣੇ ਲੱਗ ਰਹੇ। ਕਿਵੇਂ ਬਣੇ ਨੇ? ਟੇਸਟੀ? ਚਲੋ ਵੈਰੀ ਗੁੱਡ। ਹੈਂ,
ਪਾਸਤਾ ਸੌਸ ਦੀ ਖੁਸ਼ਬੂ ਅਲੱਗ ਆ ਰਹੀ ਹੈ।
ਪਾਸਤਾ ਸੌਸ ਦੀ ਫਿਰ ਖੁਸ਼ਬੂ ਅਲੱਗ ਹੀ ਆਉਣੀ ਸੀ। ਤੇ ਚਲੋ ਜੀ ਮੈਂ ਖਾਵਾਂ, ਫਿਰ ਦੱਸਦੀ ਹਾਂ ਤੁਹਾਨੂੰ ਕਿਵੇਂ ਬਣੇ ਨੇ। ਹਾਂਜੀ, ਗੁੱਡ ਮਾਰਨਿੰਗ ਜੀ। ਤੇ ਇਹ ਆਹੀ ਵਲੌਗ ਦੂਸਰੇ ਦਿਨ ਕੰਟੀਨਿਊ ਕਰ ਰਿਹਾ। ਨੂਡਲ ਨਾਡਲ ਖਾ ਲਏ ਸੀ ਆਪਾਂ ਨੇ, ਤੇ ਆਪਾਂ ਦਮਨ ਦੇ ਵਿਊ ਲੈਂਦੇ ਆ ਕਿ ਦਮਨ ਨੂੰ ਨੂਡਲਸ ਕਿਵੇਂ ਲੱਗੇ ਸੀ। ਜਸ
ਬਹੁਤ ਘੈਂਟ, ਮੈਂ ਤਾਂ ਛਾਲੇ ਹੋਏ ਸੀ, ਮੈਨੂੰ ਤਾਂ ਵੀ ਘੈਂਟ ਲੱਗ ਰਿਹਾ ਸੀ।
ਹਾਂ ਹਾਏ
ਨੂਡਲਸ, ਬਰਗਰ, ਚਿਪਸ ਸਭ ਖਾਦੇ ਜਾਂਦੇ, ਰੋਟੀ ਨਹੀਂ ਖਾਧੀ।
ਹਾਂ, ਤੇ ਕਾਫੀ ਕਮੈਂਟ ਆਏ ਸੀ ਜੀ। ਇੱਕ ਕਹਿ ਰਹੇ ਸੀ ਪਤਾ ਨਹੀਂ ਲਿਮਕਾ ਵਾਲੀ ਟੈਬਲੇਟ ਲਓ ਹਨਾ, ਤੇ ਕੁਛ ਹੋਰ ਵੀ ਕਹਿ ਰਹੇ ਸੀ ਡਾਕਟਰ ਨੂੰ ਦਿਖਾਓ, ਪਤਾ ਨਹੀਂ ਕਿਹੜੀ ਟਵੈਲਵ ਬੀ ਟੈਬਲੇਟ ਲਓ। ਤੇ ਅੱਜ ਦੇਖਦੇ ਹਾਂ ਡਾਕਟਰ ਕੋਲ ਜਾਂਦੇ ਹਾਂ। ਹਾਂਜੀ ਜਾਓ ਪੁੱਤ। ਤੇ ਦਮਨ ਰੈਡੀ ਹੈ। ਇਹ ਅੱਜ ਕੱਲ੍ਹ ਇਹੀ ਡਰੈਸ 'ਚ ਜਾ ਰਿਹਾ, ਪਤਾ ਨਹੀਂ ਕਿਉਂ ਜਾ ਰਹੇ ਨੇ ਸਾਰੇ ਬੱਚੇ ਇਹ ਡਰੈਸ 'ਚ। ਇਹਨਾਂ ਦੀ ਆਪਸੀ ਸਲਾਹਾਂ ਹੁੰਦੀਆਂ, ਸਾਰੀਆਂ ਫਰੈਂਡ ਇਕੱਠੀਆਂ ਹੋ ਕੇ ਸਲਾਹ ਕਰ ਲੈਂਦੀਆਂ ਨੇ। ਬਾਏ।
ਬਾਏ।
ਆ ਮੀਡੀਆ ਨਹੀਂ ਕਰਾਈਆਂ।
ਕੋਈ ਨਾ, ਐਵੇਂ ਠੀਕ ਲੱਗ ਰਿਹਾ।
ਹਾਂ ਹਾਂ, ਸਹੀ ਹੈ, ਸਹੀ ਹੈ। ਟਾਈਮ ਸਵੇਰ ਦਾ, ਮਾਰਨਿੰਗ ਦਾ, ਤੇ ਅੱਜ ਸੂਰਜ ਦੇਖ ਲਓ ਕਿੰਨਾ ਤਿੱਖਾ ਚੜਿਆ ਸਵੇਰੇ ਸਵੇਰੇ ਹੀ। ਦਮਨ ਵੀ ਚਲੀ ਗਈ ਸਕੂਲ ਤੇ ਅਵਤਾਰ ਗਏ ਹੋਏ ਨੇ ਸੈਰ ਕਰਨ ਵਾਸਤੇ। ਬਾਏ। ਤੇ ਚਲੋ ਜੀ ਆਪਾਂ ਘਰ ਦੇ ਕੰਮ ਕਾਰ ਕਰ ਲਈਏ, ਫਿਰ ਮਿਲਦੇ ਹਾਂ। ਪਹਿਲਾਂ ਮੈਂ ਮਸ਼ੀਨ ਲਾਈ, ਕੱਪੜੇ ਧੋ ਲਾਂ। ਇੱਧਰ ਆਪਾਂ ਲਾ ਰੱਖੀ ਮਸ਼ੀਨ। ਤੇ ਹਾਂਜੀ, ਦਮਨ ਚਲੀ ਗਈ ਹੈ ਸਕੂਲ, ਤੇ ਇੱਧਰ ਆਪਾਂ ਨੇ ਕੱਪੜੇ ਕੁੱਪੜੇ ਸਾਰੇ ਧੋਤੇ ਨੇ, ਸਿਰਫ ਆਪਣੇ ਹੁਣ ਰਹਿ ਗਏ ਅੰਦਰ ਦੇ ਕੰਮ। ਤੇ ਕੱਪੜੇ ਧੋ ਕੇ ਆਪਾਂ ਸੁੱਕਣੇ ਪਾਤੇ। ਤੇ ਮੌਸਮ ਕਦੇ ਬੱਦਲ ਹੋ ਜਾਂਦਾ, ਕਦੇ ਧੁੱਪ ਨਿਕਲ ਜਾਂਦੀ। ਮੈਨੂੰ ਲੱਗਦਾ ਆਲਮੋਸਟ ਸੁੱਕ ਹੀ ਗਏ ਨੇ, ਬਸ ਹੁਣ ਲਾਹ ਕੇ ਅੰਦਰ ਰੱਖਦੇ ਆ। ਤੇ ਸਾਡੇ ਜਹਾਜ਼ ਵੀ ਆ ਗਿਆ, ਦੇਖਦਾ ਨਹੀਂ ਪਿਆ ਪਰ ਹੈ ਕਿੱਥੇ ਆ। ਪਰ ਸੂਰਜ ਤਿੱਖਾ ਅੱਖਾਂ 'ਚ ਪੈ ਰਿਹਾ ਸਿੱਧਾ। ਵੀਡੀਓ ਪਾਈ ਸੀ ਤੇ ਆਪਣੀਆਂ ਭੈਣਾਂ ਦੇ ਸੂਟ ਬੁੱਕ ਹੋ ਗਏ ਨੇ, ਤੇ ਆਪਾਂ ਨੇ ਸਵੇਰੇ ਕਰਾਉਣਾ ਕੋਰੀਅਰ। ਤੇ ਇੱਧਰ ਆਪਾਂ ਕਰ ਰਹੇ ਹਾਂ ਪੈਕਿੰਗ, ਤੇ ਆਪਣੇ ਥੋੜ੍ਹੇ ਹੀ ਰਹਿ ਗਏ ਜੀ ਪੀਸ, ਬਾਕੀ ਸਾਰੇ ਆਪਣੇ ਜੀ ਸੇਲ ਹੋ ਗਏ ਨੇ। ਤੇ ਆਪਾਂ ਦਮਨ ਨੂੰ ਲੈ ਆਈਏ ਪਹਿਲਾਂ। ਦਮਨ ਅੱਜ ਸਕੂਲ ਟਿਊਸ਼ਨ, ਸਕੂਲ ਤੋਂ ਹੀ ਟਿਊਸ਼ਨ ਚਲੀ ਗਈ ਹੈ। ਪਹਿਲਾਂ ਦਮਨ ਨੂੰ ਲੈ ਆਈਏ, ਫਿਰ ਆ ਕੇ ਮਿਲਦੇ ਹਾਂ ਤੁਹਾਨੂੰ।
Hey guys, welcome back to our YouTube channel. ਤੇ ਅੱਜ
ਬੈਕ ਤੋਂ ਕਬ ਕਾ ਹੋ ਗਿਆ, ਸੁਬਹ ਕਾ ਹੀ ਹੈ ਗਾਇਜ਼ ਵਾਲੇ।
ਮੈਂ ਫਿਰ ਐਂਟਰੀ ਕੀਤੀ ਹੈ ਨਾ।
ਅੱਛਾ, ਤੁਸੀਂ ਐਂਟਰੀ ਕੀਤੀ, ਠੀਕ ਹੈ।
ਤੇ ਆ ਦੇਖੋ, ਮੈਂ ਖੀਰਾ ਧੋ ਰਹੀ ਹਾਂ ਕਿਉਂਕਿ ਅੱਜ ਆਪਾਂ ਬਣਾਉਣ ਜਾ ਰਹੇ ਬਰਗਰ ਤੇ ਮੈਂ ਲੈ ਕੇ ਆਈ ਸੀ ਬਰਗਰ ਬਨ ਤੇ ਤੁਹਾਨੂੰ ਰੈਸਿਪੀ ਵੀ ਦਵਾਂਗੇ ਆਪਾਂ ਬਰਗਰ ਕਿਵੇਂ ਬਣਾਉਂਦੇ ਆ।
ਹਮ। ਪਿਆਜ਼ ਨਹੀਂ ਪਾਣਾ ਨਾ?
ਗਰਮੀ। ਖੀਰਾ ਧੋ ਲਿਆ, ਪਿਆਜ਼, ਟਮਾਟਰ, ਦਹੀਂ, ਸੌਸ, ਚਿਲੀ ਫਲੇਕਸ, ਔਰਗੈਨੋ ਤੇ ਟਿੱਕੀਜ਼।
ਪਿਆਜ਼। ਅੱਛਾ, ਠੀਕ ਹੈ। ਟਿੱਕੀ ਨਹੀਂ ਹੁੰਦਾ, ਟਿੱਕੀ ਹੁੰਦਾ।
ਪਿਆਜ਼ ਕਿੱਥੇ ਪਏ ਨੇ?
ਪਿਆਜ਼ ਮੈਂ ਲਿਆਂਦਾ ਤੇ ਤੁਸੀਂ ਕੱਢ ਕੇ ਲਿਆਓ ਟਮਾਟਰ ਇੱਕ।
ਟਮਾਟਰ, ਓ ਟਮਾਟਰ ਬੜੇ ਮਜ਼ੇਦਾਰ, ਓ ਟਮਾਟਰ ਬੜੇ ਮਜ਼ੇਦਾਰ।